ਗੁਰਦਾਸਪੁਰ ਦੇ ਬਟਾਲਾ ਵਿੱਚ ਇੱਕ ਫੂਡ ਟਰੱਕ ਸਬ ਰੈਸਟੋਰੈਂਟ ਅਤੇ ਫੂਡ ਸਟਾਲ ਤੋਂ ਵੱਖ ਹੈ ਕਿਉਂਕਿ ਇਸ ਫੂਡ ਟਰੱਕ ਤੋਂ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਖਾਣ ਵਾਲੀਆਂ ਆਈਟਮਾਂ ਮਿਲ ਜਾਂਦੀਆਂ ਨੇ ਉੱਥੇ ਹੀ ਖਾਸ ਹੈ ਕਿ ਇਹ ਖਾਣ ਵਾਲਾ ਸਮਾਨ ਤਿਆਰ ਕਰਨ ਵਾਲਾ ਨੌਜਵਾਨ ਇੱਕ ਪ੍ਰੋਫੈਸਰ ਹੈ ਜਿਸਨੇ ਐਮ ਇੰਗਲਿਸ਼ ਕਰਨ ਤੋਂ ਬਾਅਦ ਜਲੰਧਰ ਵਿੱਚ ਇੱਕ ਕਾਲਜ ਨੌਕਰੀ ਵੀ ਕੀਤੀ ਹੈ ਪਰ ਮਨ ਦੇ ਵਿੱਚ ਆਪਣਾ ਕਾਰੋਬਾਰ ਕਰਨ ਦੀ ਇੱਛਾ ਲਗਾਤਾਰ ਇਸਤੇ ਮਨ ਦੇ ਵਿੱਚ ਪਨਪਤੀ ਰਈ ਜਿਸ ਤੋਂ ਬਾਅਦ ਨੌਕਰੀ ਛੱਡ ਕੇ ਇਸਨੇ ਫਾਸਟ ਫੂਡ ਦਿਆਂ ਕਲਾਸਾਂ ਲਗਾਈਆਂ ਕੁਕਿੰਗ ਕੋਰਸ ਕੀਤਾ ਤੇ ਅੱਜ ਇਸ ਥਾਂ ਦੇ ਉੱਪਰ ਪਹੁੰਚ ਚੁੱਕਾ ਹੈ ਤੁਸੀਂ ਵੀ ਵੇਖੋ ਇਸ ਨੌਜਵਾਨ ਦਾ ਹੁਨਰ ਕਿੰਨ ਜਿਸਨੇ ਪ੍ਰੋਫੈਸਰ ਦੀ ਨੌਕਰੀ ਛੱਡ ਕੇ ਆਪਣੇ ਕਾਰੋਬਾਰ ਨੂੰ ਚਲਾਇਆ ਗੁਰਦਾਸਪੁਰ ਤੋਂ ਲਾਪਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਹੈ ਏਟੀਵੀ ਅਤੇ ਪੰਜਾਬ ਰਾਣਾ ਲਾਈਵ ਦੇ ਲਈ ਆ ਆਈਡੀਆ ਜਿਹੜਾ ਆ ਇਹ ਫੋਰਨ ਦਾ ਆਈਡੀਆ ਹੈ ਫੂਡ ਬੱਸਸ ਦਾ ਫੂਡ ਟਰੱਕਸ ਦਾ ਸੋ ਅਸੀਂ ਵੀ ਉਸੇ ਟ੍ਰੈਂਡ ਨੂੰ ਅਸੀਂ ਵੀ ਉਸੇ ਚੀਜ਼ ਨੂੰ ਫਾਲੋ ਕਰਦੇ ਹੋਏ ਸੋਚਿਆ ਕਿ ਇੱਕ ਆਪਣਾ ਬਿਜ਼ਨਸ ਸੈਟਅਪ ਕੀਤਾ ਜਾਵੇ ਸੋ ਆਪਣੇ ਹੀ ਹோம் ਆਰਥ ਤੇ ਉਤੇ ਸੋ ਇਸ ਕਰਕੇ ਅਸੀਂ ਜਿਹੜਾ ਇਹ ਬਿਜ਼ਨਸ ਖੋਲਣ ਦੀ ਸੋਚੀ ਤੁਸੀਂ ਆਪਣੇ ਬਾਰੇ ਦੱਸੋਗੇ ਥੋੜਾ ਜਿਆਦਾ ਤੁਸੀਂ ਪਹਿਲੇ ਕੀ ਕਰਦੇ ਸੀ ਹੈ ਤੁਹਾਡੀ ਐਜੂਕੇਸ਼ਨ ਆ ਮੈਂ ਪੋਸਟ ਗ੍ਰੈਜੂਏਟ ਆ ਇੰਗਲਿਸ਼ ਦੇ ਵਿੱਚ ਤੇ ਮੈਂ ਪਹਿਲਾਂ ਜੌਬ ਕਰਦਾ ਸੀਗਾ ਇੰਗਲਿਸ਼ ਪ੍ਰੋਫੈਸਰ ਰਹਾ ਮੈਂ ਤੇ ਉਸ ਤੋਂ ਬਾਅਦ ਵਿੱਚ ਸੋਚਦੇ ਸੋਚਦੇ ਵੀ ਸੋਚਿਆ ਕਿ ਚਲੋ ਆਪਣਾ ਇੱਕ ਬਿਜ਼ਨਸ ਦਾ ਸੈਟਅਪ ਹੋਣਾ ਚਾਹੀਦਾ ਤੇ ਫਿਰ ਫਿਰ ਮੈਂ ਇਹ ਡਾ ਸੈਟਅਪ ਆ ਉਹ ਓਪਨ ਕੀਤਾ ਬਟਾਲੇ ਸ਼ਹਿਰ ਦੇ ਵਿੱਚ ਐਮਏ ਇੰਗਲਿਸ਼ ਕਰਨ ਤੋਂ ਬਾਅਦ ਤੁਸੀਂ ਟੀਚਰ ਰਹੇ ਹੋ ਪ੍ਰੋਫੈਸਰ ਹਾਂਜੀ ਬੋਲੇ ਦੇ ਵਿੱਚ ਮੈਂ ਇੱਕ ਫੂਡ ਟਰੱਕ ਸ਼ੁਰੂ ਕਰਨਾ ਇੱਕ ਡਿਫਰੈਂਟ ਜੀ ਗੱਲ ਨਹੀਂ ਲੱਗੀ ਕਿ ਆ ਹਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਰਿਹਾ ਹੈ ਮੈਨੂੰ ਤੇ ਫਿਰ ਕਾਲਜ ਤੋਂ ਪਾਸ ਆਊਟ ਹੁੰਦੇ ਆਂ ਅਸੀਂ ਮੈਨੂੰ ਆ ਜੌਬ ਮਿਲ ਗਈ ਕਾਲਜ ਦੇ ਵਿੱਚ ਇੱਕ ਦੇ ਵਿੱਚ ਐਜ਼ ਅ ਅਸਿਸਟੈਂਟ ਪ੍ਰੋਫੈਸਰ ਇੰਗਲਿਸ਼ ਦਾ ਮੈਰੇ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਿਦੇਸ਼ ਜਾਣ ਦਾ ਸੋਚਿਆ ਸੀਗਾ ਮੈਂ ਪਰ ਫਿਰ ਸੋਚਿਆ ਕਿ ਆਪਣੀ ਫੈਮਿਲੀ ਦੇ ਵਿੱਚ ਰਹਾਵਾਂ ਤੇ ਜੌਬ ਤੋਂ ਇਲਾਵਾ ਕੋਈ ਅਦਾ ਦਾ ਬਿਜ਼ਨਸ ਸੈਟ ਅਪ ਕੀਤਾ ਜਾਵੇ ਕਿ ਜੇ ਨਾਲ ਅਸੀਂ ਫੈਮਿਲੀ ਚ ਵੀ ਰਹੀਏ ਤੇ ਇਨਕਮ ਵੀ ਹੁੰਦੀ ਰਹੇ ਨਾਲ ਫੈਮਿਲੀ ਦੀ ਸਪੋਰਟ ਕਿਤੇ ਫੈਮਿਲੀ ਦੀ ਸਪੋਰਟ ਬਹੁਤ ਜ਼ਿਆਦਾ ਯਾਰ ਕਿਉਂਕਿ ਇੱਕ ਪ੍ਰੋਫੈਸਰਲ ਲੈਵਲ ਤੋਂ ਇੱਕ ਜੌਬ ਨੂੰ ਡ੍ਰੌਪ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਫੈਮਿਲੀ ਦੀ ਐਕਸੈਪਟੈਂਸ ਕਿ ਉਧਰ ਹਰਮਨੀਨ ਲਗਾਤਾਰ ਪੈਸੇ ਆ ਹੀ ਰਹੇ ਆ ਤੇ ਲਗਾਣਾ ਕੁਝ ਨਹੀਂ ਹੈ ਬਸ ਇਹਦੇ ਤੇ ਖੁਦ ਸਾਰੇ ਪੈਸੇ ਲਗਾਉਣੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਉਸ ਨੂੰ ਚੰਗੇ ਤਰੀਕੇ ਨਾਲ ਸੈਟ ਅਪ ਕਰਨਾ ਇੱਕ ਫੈਮਿਲੀ ਦਾ ਪੇਸ਼ੈਂਟਸ ਲੈਵਲ ਹੋਣਾ ਤੇ ਨਾਲ ਖੜੇ ਹੋਣ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬਾਕੀ ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਕਈ ਲੋਕ ਵੀ ਇਹ ਵੀ ਸੋਚਦੇ ਹਨ ਕਿ ਮਤਲਬ ਆਪਾਂ ਨੇ ਦੇ ਉਹ ਸੋਚਦੇ ਕਿ ਇਹ ਜੌਬ ਜਿਹੜੀ ਆ ਬੜੀ ਛੋਟੀ ਆ ਇਹ ਚੀਜ਼ ਲੋਕਾਂ ਦੀ ਮੈਂਟੈਲਿਟੀ ਹੈ ਤੇ ਤੁਸੀਂ ਇੱਕ ਐਜੂਕੇਸ਼ਨਿਸਟ ਹੋ ਤੇ ਤੁਹਾਨੂੰ ਵੀ ਜੀ ਫੇਸ ਆਈ ਕਦੇ ਕਿ ਤੁਹਾਡੇ ਆਪਣੇ ਫਰੈਂਡ ਸਰਕਲ ਜੀਆਂ ਤੁਹਾਡੇ ਰਿਲੇਟਿਵਸ ਦੇ ਵਿੱਚ ਕੀ ਆ ਪ੍ਰੋਫੈਸ਼ਨਲ ਨੂੰ ਕੀ ਕਰ ਲੱਗ ਪਿਆ ਤੂੰ ਤੈਨੂੰ ਵੀ ਲੋੜ ਆ ਆ ਨਹੀਂ ਐਦਾ ਦਾ ਕਦੇ ਮੈਨੂੰ ਕੋਈ ਇਸ਼ੂ ਤਾਂ ਨਹੀਂ ਆਇਆ ਲੇਕਿਨ ਜੋ ਸਾਡਾ ਮੀਨੂ ਹੈ ਜਿਹੜੀਆਂ ਜੋ ਵੀ ਸਿਲੈਕਟਿਵ ਆਈਟਮਸ ਜਿਹੜੀਆਂ ਸਾਡੀਆਂ ਹੈਗੀਆਂ ਨੇ ਉਹ ਬਹੁਤ ਹੀ ਚੂਜ਼ੀ ਨੇ ਔਰ ਤੁਸੀਂ ਦੇਖੋਗੇ ਕਿ ਸਾਡੀਆਂ ਹੋਟਲ ਲੈਵਲ ਦੀਆਂ ਔਰ ਰੈਸਟੋਰੈਂਟ ਲੈਵਲ ਦੀਆਂ ਸਾਡੀਆਂ ਆਈਟਮਸ ਨੇ ਫੂਡ ਆਈਟਮਸ ਨੇ ਔਰ ਜਿਹੜੀਆਂ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਆਸ-ਪਾਸ ਤੋਂ ਸੋ ਅਗਰ ਤੁਸੀਂ ਟ੍ਰਾਈ ਕਰੋਗੇ ਸੱਚ ਮੈਂ ਤੁਹਾਨੂੰ ਲੱਗੂਗਾ ਫਰਕ ਪਤਾ ਲੱਗੇਗਾ ਡਿਲੀਵਰ ਕੁਝ ਖਾਸ ਟ੍ਰੇਨਿੰਗ ਵੀ ਲਈ ਹੈ ਜੀ ਇਹਦੀ ਖਾਸ ਟ੍ਰੇਨਿੰਗ ਹੁੰਦੀ ਹੈ ਇੰਸਟੀਚਿਊਟ ਨੇ ਸੋ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਸ ਨੂੰ ਲਾਂਚ ਕਰਦਾ ਹੈ ਕਿੱਦਾਂ ਦਾ ਲੱਗੂ ਆ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਤੇ ਲੋਕ ਖਾ ਕੇ ਬਹੁਤ ਖੁਸ਼ ਹੁੰਦੇ ਨੇ ਸਮਾਈਲ ਕਰਦੇ ਨੇ ਔਰ ਦੱਸਦੇ ਨੇ ਕਿ ਬਹੁਤ ਅੱਛਾ ਟੇਸਟ ਹੈ ਤੇ ਹੁਣੇ ਜੀ ਅਸੀਂ ਕੁਲਰਡ ਪੀਜ਼ਾ ਵੀ ਲਾਂਚ ਕੀਤਾ ਸਿਕਾ ਔਰ ਪੂਰੇ ਬਟਾਲਾ ਸ਼ਹਿਰ ਤੋਂ ਹੀ ਲੋਕ ਜਿਹੜੇ ਆ ਉਹ ਆ ਰਹੇ ਆ ਟੈਸਟ ਕਰਨ ਦੇ ਲਈ ਵੈਜ ਵਿੱਚ ਵੀ ਨਾਨ ਵੈਜ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ ਹਾਂ ਈਵਨ ਜਿੰਨੀਆਂ ਵੀ ਲਾਗੇ ਸਾਰੀਆਂ ਬੈਂਕਸ ਪੈਂਦੀਆਂ ਨੇ ਆਇਲਸ ਆਫਿਸਸ ਨੇ ਔਰ ਉਸ ਤੋਂ ਬਾਅਦ ਵਿੱਚ ਇਮੀਗ੍ਰੇਸ਼ਨ ਆਫਿਸਸ ਨੇ ਫਿਰ ਮੋਟਰ ਸੈਕਟਰ ਦੇ ਆਫਿਸਸ ਨੇ ਸ਼ਾਪਸ ਨੇ ਤਾਂ ਉਹ ਸਾਰੇ ਹੀ ਜਿਹੜੇ ਬਹੁਤ ਪਸੰਦ ਕਰਦੇ ਨੇ ਕਾਲ ਤੇ ਆਰਡਰ ਕਰਦੇ ਨੇ ਆਰਡਰ ਪ੍ਰੀਪੇਅਰ ਹੁੰਦਾ ਸੋ ਕਈ ਵਾਰ ਜੇ ਸਾਡੇ ਕੋਲ ਟਾਈਮ ਹੋਵੇ ਮੈਂ ਦੇ ਆਉਣਾ ਤੇ ਨਹੀਂ ਤਾਂ ਫਿਰ ਉਹ ਖੁਦ ਆ ਕੇ ਫਿਰ ਲੈ ਜਾਂਦੇ ਨੇ